ਲਹਿੰਗਾ ਦੇਖਣਾ ਸੰਦੀਪ ਨੇ।
ਨਹੀਂ, ਅਟੈਚ।
Black colour. Colour ਆਹ ਵੇਖ, ਆਹ ਵੀ ਸੋਹਣਾ ਨਾ ਕਲਰ। ਓਏ, ਆਹ ਫੜੀ ਸੰਦੀਪ ਨੂੰ।
ਆ ਦੇਖ ਲੈ।
ਇੱਧਰ ਆ ਜਾ।
ਹਾਂ। ਨਹੀਂ ਜਾਣਾ ਉਹਨੇ। ਲੈ ਆਹ ਬਿਲਕੁਲ ਹਲਕਾ ਜਿਹਾ ਹੀ।
ਹਾਂ।
ਆਹ ਸਹੀ ਆ।
ਲਾਈਟ ਵੇਟ ਚ।
ਲੈ ਵੀ ਆਹ ਪਾ ਲਾ, ਚਲੋ ਜੀ। ਅੱਧਾ ਨਹੀਂ ਸੋਹਣਾ ਲੱਗਾ ਵੀ।
ਨਾਲ ਫਿਟਿੰਗ ਬਣਾ ਦੀ।
ਆਹ ਵਾਲਾ ਸਿਲੈਕਟ ਹੋਇਆ ਸੰਦੀਪ ਨੂੰ। ਆਹ ਹੁਣ ਪੀਸ ਇਹਨਾਂ ਨੇ ਦਿਖਾਇਆ ਇੱਕ ਲਾਸਟ। ਜੁਐਲਰੀ ਦੇਖਣ ਡਏ ਆ। ਕਿਹੜੀ ਉਹ ਵੀ? ਹੋਰ ਵੇਖ ਲੈ।
ਹੋਰ ਕੋਈ ਦਿਖਾ ਗੋਲਡਨ।
ਹੋਰ ਸੁਣਾ ਦਾਦੀ ਦੀ?
ਵੇਖ ਲਓ, ਅਸੀਂ ਆ ਹੀ ਗਏ।
ਠੀਕ ਹੈ ਮੇਰੇ ਗੁੱਗੂ ਦੀ ਹੈਂ? ਬਹੁਤ ਸੋਹਣੀ ਮੋਹਣੀ ਹੈ।
ਕਿੱਦਾਂ ਚੱਲ ਗਈ ਹੈ, ਮਸਤ ਹੋ ਗਈ ਜਾ ਕੇ। ਆਪਾਂ ਜਿਹੜੀ ਮੈਰਿਜ ਤੇ ਜਾਣਾ ਆ, ਉਸ ਬਾਈ ਦੇ ਕਾਫੀ ਫਾਲੋਅਰਸ ਹੈਗੇ ਨੇ, ਉਹਨਾਂ ਦੀ ਮਤਲਬ ਭੈਣ ਦਾ ਵਿਆਹ ਆ। ਤੇ ਜੇ ਉੱਥੇ ਹੋਰ ਵੀ ਕ੍ਰੀਏਟਰ ਆਏ ਹੋਣਗੇ ਤਾਂ ਉਹਨਾਂ ਦੇ ਨਾਲ ਜ਼ਰੂਰ ਮਿਲਾਵਾਂਗੇ। ਬਾਕੀ ਪਤਾ ਨਹੀਂ ਆਉਣ ਜਾਂ ਨਾ ਆਉਣ, ਮੈਨੂੰ ਲੱਗਦਾ ਹੈ ਕਿਉਂਕਿ ਜੇ ਆਪ ਬਾਈ ਦੇ ਫਾਲੋਅਰਸ ਕਾਫੀ ਹੈਗੇ ਨੇ ਤਾਂ ਮੈਨੂੰ ਉਮੀਦ ਆ ਵੀ ਉਹਦੇ ਨਾਲ ਕਾਫੀ ਲਿੰਕ ਹੁੰਦੇ ਨੇ ਬੰਦੇ ਦੇ, ਜਿਹੜੇ ਕਾਫੀ ਜਿਨ੍ਹਾਂ ਦੇ ਹੋਰਾਂ ਦੇ ਵੀ ਕਾਫੀ ਫਾਲੋਅਰਸ ਹੁੰਦੇ ਨੇ, ਠੀਕ ਆ। ਤੇ ਜੇ ਆਏ ਤੇ ਜ਼ਰੂਰ ਮਿਲਾਵਾਂਗੇ। ਬਾਕੀ ਆਪਾਂ ਰੌਲਾ ਨਹੀਂ ਪਾਉਂਦੇ ਵੀ ਆਪਾਂ ਫੇਮਸ ਵਿਆਹ ਤੇ ਚੱਲੇ, ਫੇਮਸ ਮੁੰਡੇ ਦੇ ਵਿਆਹ ਤੇ ਚੱਲੇ, ਹਾਂ, ਉਹ ਚੀਜ਼ ਨਹੀਂ ਆਪਾਂ ਨੂੰ ਕਰਨੀ ਹੁੰਦੀ। ਆਪਾਂ ਜੇ ਉੱਥੇ ਕਾਫੀ ਜਣੇ ਆਏ ਹੋਣਗੇ, ਜ਼ਰੂਰ ਮਿਲਾਵਾਂਗੇ ਆਪਾਂ। ਡੈਡੀ ਜੀ ਵੀ ਆ ਗਏ। ਡੈਡੀ ਪਹਿਲਾਂ ਘਰੇ ਚਲੇ ਗਏ ਕੱਲ੍ਹ ਰਾਤੀ ਤੇ ਹੁਣੇ ਜੇ ਆਏ। ਅੱਜ ਬਾਰਿਸ਼ ਪੈ ਰਹੀ, ਡੈਡੀ ਕਹਿਣ ਡੇ ਬਾਹਰ ਮੀਂਹ ਹੈ। ਹਰਗੁਣ ਵੀ ਮੇਰੀ ਹੋ ਗਈ ਹੈ ਤਿਆਰ।
ਆਈ ਓਈ।
ਦੇਖਣਾ ਭਾਈ, ਆਈ ਦੀ ਲੱਗਦੀ ਹੈ।
ਆਈ ਆਈ।
ਸਤਿ ਸ਼੍ਰੀ ਅਕਾਲ ਕੀਤੀ ਸੀ ਪਤਾ?
ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਕਹਿ ਦੋ, ਵਾਹਿਗੁਰੂ, ਵਾਹਿਗੁਰੂ ਕਰ ਦੇ, ਕਰ ਦੇ।
ਵਾਹਿਗੁਰੂ ਬੋਲੋ ਪੁੱਤ, ਵਾਹਿਗੁਰੂ ਬੋਲੋ। ਕਿਉਂ?
ਵਾਹਿਗੁਰੂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਹੈ। ਮੈਂ ਲਾਈ ਨਹੀਂ ਯਾਰ ਫੋਟੋ, ਫਿਰ ਮੈਂ ਨਹੀਂ ਲਾਈ ਥੰਬਨੇਲ 'ਚ ਫੋਟੋ। ਹਾਂਜੀ, ਹਾਂਜੀ।
ਹਰਗੁਣ ਆ ਗਈ, ਹਰਗੁਣ, ਹਰਗੁਣ, ਹਰਗੁਣ ਆ ਜਾ।
ਸੰਦੀਪ ਹੋ ਰਹੀ ਹੈ ਰੈਡੀ ਤੇ ਤੁਹਾਨੂੰ ਦੱਸਦੇ ਹਾਂ ਅੱਜ ਆਪਣਾ ਕਿੱਧਰ ਦਾ ਪਲਾਨ ਆਪਣਾ ਜਾਣ ਦਾ, ਠੀਕ ਹੈ। ਪਰ ਇਹ ਵੀ ਆ ਇਹਨੂੰ ਨਹੀਂ ਖੜਨਾ ਬਸ। ਤੇ ਜਾ ਫਿਰ, ਸੜਿਆ ਨਾ ਨਾ ਛੱਡ, ਨਿਕਲ ਜਾ ਇੱਥੋਂ। ਆ ਜਿਹੜਾ ਨਹੀਂ, ਜੇ ਕਿਸੇ ਨੂੰ ਲੋੜ ਹੈ ਕੋਈ ਪੱਠੇ ਪੁੱਠੇ ਵੱਢਣ ਵਾਸਤੇ ਤੇ ਵਾਧੂ ਹੀ ਆ, ਤੇ ਦੱਸ ਦਿਓ ਵੀ। ਇਹ ਉਹ ਕਾਪੀ ਜੀ ਦੇ ਨਾਲ ਬੜੇ ਪੰਗੇ ਲੈਂਦੀ ਆ, ਵੇਖੋ।
ਕਰਦੇ ਆ। ਕਲਰ ਉਹ ਵੀ ਦੇ ਦੋ, ਇੱਕ ਬਰਾਊਨ ਹੈ, ਇੱਕ ਮਤਲਬ ਬਲੈਕ ਆ।
ਇਹ ਵਿਹਲਾ ਹੀ, ਜੇ ਲੋੜ ਹੈ ਤੇ ਦੱਸ ਦਿਓ ਵੀ ਕੋਈ ਘਾਹ ਫੂਸ ਚੁਕਾਉਣਾ ਹੋਵੇ, ਕੋਈ ਮਤਲਬ ਗੋਹਾ ਗਾਹ ਚੁਕਾਉਣਾ ਹੋਵੇ ਤੇ ਵਿਹਲਾ ਹੀ ਬੰਦਾ, ਐਵੇਂ ਘਰੇ ਤੰਗ ਹੀ ਕਰਦਾ ਆ। ਠੀਕ ਹੈ, ਕੀ ਤੇਰਾ ਏਰੀਆ ਦੱਸ।
ਸਕੂਲ ਜਾਂਦਾ।
ਇਹ ਬਾਬਾ ਵਾਲੀ ਕੋਠੀ ਲਾਗੇ, ਇੱਕ ਮਿੰਟ, ਇਹਦਾ ਘਰ ਹੈਗਾ ਜੀ ਬਾਜ ਵਾਲੀ ਕੋਠੀ ਲਾਗੇ, ਤੇ ਇਹਨੂੰ ਜੇ ਕਿਤੇ ਉਧਰ ਰਾਹ ਗਲੀ ਤੁਹਾਨੂੰ ਦੇਖਦੇ ਲੈ ਜਾਓ ਫੜ ਕੇ, ਕੋਈ ਗੱਲ ਨਹੀਂ।
ਕਿਉਂ, ਅਗਲਾ ਸਕੂਲ ਨਹੀਂ ਜਾਂਦਾ ਹੈਗਾ ਵੀ?
ਇਹਨੂੰ ਫੜ ਕੇ ਲੈ ਜਾਓ, ਠੀਕ ਹੈ, ਕੋਈ ਗੱਲ ਨਹੀਂ, ਕੋਈ ਪੇਪਰ ਨਹੀਂ ਹੁੰਦੇ, ਲੈ ਜਾਓ ਫੜ ਕੇ, ਕੋਈ ਗੱਲ ਨਹੀਂ, ਚਿੰਤਾ ਨਹੀਂ ਕੋਈ।
ਫਾਈਨਲ ਪੇਪਰ ਹੁੰਦੇ ਹਨਾ।
ਬਾਜ ਵਾਲੀ ਕੋਠੀ ਲੈ ਕੇ।
ਤੁਸੀਂ ਉਹਦੇ ਤੁਹਾਨੂੰ ਆਹ ਹੁੰਦਾ ਨਹੀਂ ਕੁਛ, ਉਹਦੇ ਮੈਂ ਆਪਣਾ ਵੀ ਬਣਾਵਾਂ।
ਨਹੀਂ ਨਹੀਂ, ਇਹ ਭਾਈ ਇਹਨੂੰ ਭਾਈ ਲੈ ਜਾਓ, ਇਹਨੂੰ ਲੈ ਜਾਓ ਭਾਈ ਫੜ ਕੇ, ਕੋਈ ਗੱਲ ਨਹੀਂ ਆ, ਕੋਈ ਨਹੀਂ, ਘਰ ਦੇ ਵੀ ਕਹਿੰਦੇ ਇਹਦੇ ਵੀ ਕੋਈ ਗੱਲ ਨਹੀਂ, ਲੈ ਜਾਓ ਇਹਨੂੰ ਕੋਈ ਫੜ ਕੇ। ਵਿਚਾਰਾ ਅਮਰੂਦ ਡਿਆ ਸੀ ਲੱਭਣ ਤੇ ਅਮਰੂਦ ਮਰਾਦ ਕੁਛ ਨਹੀਂ ਲੱਭਾ ਇਹਨੂੰ, ਤਰਲੇ ਤਰਲੇ ਲੈ ਕੇ ਆ ਗਿਆ ਵਿਚਾਰਾ।
ਹਾਲੀ ਬਾਹਰ ਨਹੀਂ ਨਾ ਹੈਗੇ।
ਪਰ ਉਦਾਂ ਵੀ ਸੈਰ ਸੂਰ ਕਰਨ ਵਾਸਤੇ ਚੰਗਾ ਹੀ ਹੈ ਜਿੱਦਾਂ।
ਸਰਦੀਆਂ ਵਾਲੇ ਮੁੱਕ ਗਏ ਨਾ, ਹੁਣ ਗਰਮੀਆਂ ਵਾਲੇ ਲੱਗਣਗੇ।
ਮੈਂ ਉਦਾਂ ਵੀ ਸੈਰ ਕਰਨ ਵਾਸਤੇ ਅੜ ਜੇ ਬੜੀ ਵਧੀਆ ਜਗ੍ਹਾ ਜੀ ਇਹਨਾਂ ਦੇ ਲਾਗੇ।
ਹਾਂ, ਮੈਂ ਵਾਤਾਵਰਨ ਚੰਗਾ।
ਉਹ ਕਾਪੀ ਪਾੜਤੀ ਉਹਦੀ ਇਹਨੇ ਸਕੂਲ ਵਾਲੀ। ਹੈਂ, ਮੈਂ ਕਿੱਦਾਂ ਸਮਾਨ ਚੁਕਾਇਆ, ਇੱਕ ਬੈਗ ਆਪੇ ਚੁੱਕ ਕੇ ਲਿਆਊਗੇ ਹੁਣ, ਦੂਜਾ ਬੈਗ ਨਾ ਉਹਦੇ ਭਾਜੀ ਚੁੱਕ ਕੇ ਲਿਆਉਣਗੇ ਫਿਰ ਕੇ। ਬੈਗ ਨਹੀਂ ਚੁੱਕ ਲੈਂਦੇ, ਕੀ ਗੱਲ ਕੀ ਤੁਹਾਨੂੰ? ਤੁਹਾਡੇ ਘਰੇ ਆਏ ਆ ਤੇ ਆਕੜਦੇ ਸਾਡੇ ਨਾਲ।
ਰੋਟੀ ਨਹੀਂ ਖਾਣ ਦੇ ਭਰਾ।
ਅੱਛਾ, ਰੋਟੀ ਖਾਓਗੇ ਤੇ ਜ਼ੋਰ ਆਊਗਾ। ਆ ਫੜੋ ਬੈਗ, ਇੱਧਰ ਉੱਧਰ ਨਾ ਵੇਖੋ।
ਕਿਹੜਾ?
ਜਿਹੜੀ ਸਿੱਧੇ ਉਹ ਕੇਟੀ ਫੜੋ।
ਲਓ ਛੇਤੀ ਚਲੋ ਯਾਰ, ਜਾਓ। ਚਲੋ ਛੇਤੀ ਚਲੋ, ਚਲੋ ਬਟਾਲੇ ਭਾਜੀ।
ਹਾਂ ਚੱਲੇ, ਚਾਬੀ ਲਿਆਓ ਗੱਡੀ ਦੀ, ਉਹ ਗੱਡੀ ਦੀ ਚਾਬੀ ਫੜੋ।
ਚਾਬੀ ਮੇਰੇ ਕੋਲ ਨਹੀਂ ਗਈ ਯਾਰ।
ਕਿਹਦੇ ਕੋਲ? ਤੁਹਾਡੇ ਕੋਲ ਹੀ ਆ?
ਗੱਡੀ ਮੈਂ ਲਈ ਰੱਖੀ।
ਹੋਰ
ਬਾਏ। ਮੇਰੇ ਪਾਰ ਕਰ ਦਿਓ, ਪਾਰ ਕਰ ਦਿਓ, ਪਾਰ ਕਰ ਦਿਓ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਣੀਆਂ ਬਟਾਲੇ ਦੀਆਂ ਤਿਆਰੀਆਂ ਨੇ, ਹੁਣ ਚੱਲੇ ਆਪਾਂ। ਚਲੋ ਠੀਕ ਆ ਫਿਰ ਡੈਡੀ ਜੀ, ਓਕੇ, ਸਤਿ ਸ਼੍ਰੀ ਅਕਾਲ।
ਤਿਆਰੀ ਆ, ਚਲੋ ਕੋਈ ਨਹੀਂ।
ਪਤਾ ਲੱਗਾ ਵੇਖ ਲੈ, ਕੱਢਣ ਡੇ ਸਾਨੂੰ ਕਿੱਦਾਂ, ਕਹਿੰਦੇ ਚਲੋ ਚਲੋ ਨਿਕਲ ਜਾਓ ਇੱਥੋਂ। ਹਾਂ
ਦਾਤਰ ਬੜੇ ਸੀ, ਕਬਜ਼ਾ ਕਰਕੇ ਚਲੋ ਜਾਣਾ।
ਚਲੋ ਚਲੋ। ਉਹ ਸਵੇਰ ਦੇ ਬਾਹਰ ਹੁਣ ਨਿਕਲੇ, ਬੜੀ ਹਵਾ ਚੱਲ ਰਹੀ ਆ ਬਹੁਤ ਤੇਜ਼, ਤੇ ਬਾਰਿਸ਼ ਹੁਣ ਨਹੀਂ ਵੈਸੇ ਹੈਗੀ, ਪਰ ਬੱਦਲ ਲੱਗਦਾ ਵੀ ਹੈਗਾ ਉੱਪਰ, ਉਹ ਵੇਖੋ। ਚਲੋ ਉਹ ਮੁੜ ਗਏ, ਓਕੇ ਬਾਏ ਬਾਏ, ਗੁੜੀਆ ਰੱਖੋ ਤੇ ਚੱਲ ਜਾਂਦੇ ਆ।
ਜਾਂਦੇ ਨਹੀਂ ਯਾਰ ਤੁਸੀਂ, ਛੇਤੀ ਜਾਓ, ਜਾਓ ਜਾਓ ਛੇਤੀ ਜਾਓ ਜਲਦੀ ਜਲਦੀ।
ਆਹੋ, ਗੱਡੀ ਬਾਰਿਸ਼ ਨਾਲ ਭਰੀ ਆ ਵੀ, ਗੱਡੀ ਵੀ ਸਾਫ਼ ਹੋਣ ਵਾਲੀ ਅਜੇ। ਜਾ ਕੇ ਹਿਸਾਬ ਲਾ ਲਓ ਕਿੰਨੇ ਕੰਮ ਕਰਨੇ, ਗੱਡੀ ਵੀ ਸਾਫ਼ ਕਰਨੀ, ਹਿਸਾਬ ਲਾ ਲਓ। ਹੈਂ, ਆ ਮਗਰ ਮਗਰ ਹੀ।
ਆ ਬਾਈ ਰੱਖਣਾ ਭਲਾ ਯਾਰ।
ਗੱਡੀ ਮੈਂ ਕਿਹਾ ਜੇ ਸਾਫ਼ ਸੂਫ ਕਰਨੀ ਉਹ ਘਰੇ ਜਾ ਕੇ ਯਾਰ ਬੜੇ ਕੰਮ ਹੀ ਓ ਯਾਰ।
ਕੋਸ਼ਿਸ਼ ਪੈਣੀ ਕਰਨ ਦੀ, ਪਸਾਰ ਵਾਲਾ ਮੋਟਰਸਾਈਕਲ ਨਿਆਣਾ
ਉਹ ਨਹੀਂ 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 ਕਰਨੀ ਯਾਰ ਸਾਫ਼, ਪਤਾ ਕਿ ਵਿਆਹ ਸ਼ਾਦੀ ਜਾਣਾ, ਫਿਰ ਉਹਨਾਂ ਆਖਣਾ ਗੱਡੀ ਏਡੀ ਮਹਿੰਗੀ ਤੇ ਕਿੱਦਾਂ ਮਿੱਟੀ ਕੀਤੀ।
ਉਹਦੀ ਮਾਣੀ ਦੀਆਂ ਡੱਬੀਆਂ ਡੁੱਬੀਆਂ ਪਿੱਛੇ ਪਈਆਂ ਜੇ।
ਆਹੋ ਉਧਰ ਜਾਣਾ ਸੱਚ ਕੇ, ਉਧਰ ਸਮਾਨ ਲੈਣਾ ਵੱਡੀ ਦੀਦੀ ਵੱਲੋਂ ਜਾਂ ਆਪਣਾ ਟੈਚੀ ਜਿਹਾ ਇੱਕ ਆਹ ਰੱਖਣਾ ਸਮਾਨ, ਆਹ ਫੜੋ।
ਹੋਰ ਕੀ ਰੱਖਣਾ? ਇਹਨੂੰ ਅੱਗੇ ਰੱਖੋ ਯਾਰ।
ਮੈਂ ਰੌਲਾ ਪਾਈ ਜਾਂਦਾ ਵੀ ਬਹਿ ਜਾ ਬਹਿ ਜਾ, ਤੇ ਉਹਨੂੰ ਲੱਗਦਾ ਸੁਣਦਾ ਨਹੀਂ ਕਣੀ। ਹਾਂਜੀ, ਇਹਨੂੰ ਇੱਥੇ ਰਹਿਣ ਦੇਣਾ।
ਚਲੋ ਬਾਏ ਕਰ ਦੋ, ਬਾਏ ਕਰ ਦੋ ਕਿ ਮੈਂ ਨਹੀਂ ਜਾਣਾ, ਕਿ ਭੱਜੋ,
ਬਾਏ ਬਾਏ ਬਾਏ,
ਕਿ ਭੱਜੋ,
ਜਾਓ ਫਿਰ ਰਹੋ ਇੱਥੇ ਹੀ।
ਉਹ ਮੈਂ ਰਹਿ ਲੂੰਗੀ।
ਇੰਨਾ ਕੰਮ ਤੇ ਕਰਾਈਏ ਸੰਧੂ ਸਾਹਿਬ ਨੇ, ਕਿਉਂ ਬਣਾਇਆ ਕਿ ਨਹੀਂ ਗੁਲਾਮ? ਗੁਲਾਮ ਬਣਾਇਆ ਕਿ ਨਹੀਂ? ਹਾਂ। ਕਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ, ਚੰਗੀ ਤਰ੍ਹਾਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਵੱਡੀ ਦੀਦੀ ਵੱਲ ਰੁਕੇ ਆ। ਦੀਦੀ ਦਾ ਥੋੜ੍ਹਾ ਜਿਹਾ ਸਮਾਨ ਜਿਹਾ ਦੇਣਾ ਸੀਗਾ, ਉਹ ਮੀਨੂ ਦੀਦੀ ਨੇ ਡੱਬੀਆਂ ਜਿਹੀਆਂ ਫੜਾਈਆਂ ਵਾ, ਉਹ ਦੇਣੀਆਂ ਨੇ। ਤੇ ਇੱਕ ਆਪਣਾ ਟੈਚੀ ਜਿਹੜਾ ਇੱਧਰ ਹੀ ਰਹਿੰਦਾ ਆ, ਉਹ ਵੀ ਜਿਹੜਾ ਸਮਾਨ ਫਿੱਟ ਨਹੀਂ ਕੀਤਾ ਸੀ, ਤੇ ਉਹ ਤੇਰੀ ਭਲੇ ਡੱਬੀਆਂ ਤੇ ਉਹ ਖਿੱਲਰੀਆਂ ਪਈਆਂ ਨੇ। ਤੇ ਇਹ ਵੀ ਕੰਮ ਬੜਾ ਔਖਾ ਈ। ਉਹ ਤੇਰੀ ਹੋ ਜੇ ਤੇਰੀ। ਚੱਲ ਵੀ ਸ਼ੇਰਾ। ਇੱਕ ਤੇ ਆ। ਆ ਚੂਚੇ ਆ ਤਿੰਨ ਹੀ ਆ, ਚੌਥਾ ਕਿੱਥੇ ਗਾ ਚੂਚਾ? ਆਹ ਸਮਾਨ ਕਰਕੇ ਮੈਂ ਆਈ ਇਹ, ਕਿਉਂਕਿ ਸਮਾਨ ਇੱਥੇ ਰਹਿ ਜਾਣਾ ਸੀ। ਇਹ ਕਿਹਨੂੰ ਬਾਏ ਕਰਨੀ? 12:30 ਚੱਲ ਪਏ ਆ। ਉਹ ਮਜ਼ੇ ਮਜ਼ੇ ਗਏ ਨਾ, 80 ਦੀ ਸਪੀਡ ਤੇ ਗਏ ਤੇ ਪੌਣੇ ਕੁ ਘੰਟੇ ਦੇ ਵਿੱਚ ਘਰੇ ਪਹੁੰਚ ਜਾਈਦਾ ਬੜਾ ਵਧੀਆ ਅਰਮਾਨ ਦੇ ਨਾਲ। ਸੀਟ ਬੈਲਟ ਲਾ ਲਓ, ਇੱਕੋ ਵਾਰੀ ਮੁੜ ਕੇ ਤੁਰੀਏ। ਇਹ ਹੁਣ ਹੱਥ ਮਾਰ ਚੱਲ ਗਏ। ਪਹੁੰਚ ਗਏ ਆਪਾਂ ਆਪਣੇ ਬਟਾਲੇ, ਆਹ ਲਿਖਿਆ ਹੋਇਆ ਹੈ। ਡਾਡਾ। ਇਹ ਆਪਣੇ ਪਲਾਟ ਚ ਲੈਂਦੇ ਮੂੰਗਰੇ ਕਿ ਮੁੱਲ? ਅੱਛਾ, ਹੋ ਗਏ ਹੁਣ? ਹਾਂ, ਹੁਣ ਤੇ ਵਾਹਵਾ ਹੋਏ, ਬੱਲੇ ਬੱਲੇ ਬੱਲੇ। ਹਨਾ, ਆ ਚੁਗਣ ਨੂੰ ਬਸ ਟਾਈਮ ਚਾਹੀਦਾ ਬਸ। ਹੁਣ ਤੇ ਬਹੁਤ ਹੈਂ। ਦੋ ਰਜਾਈਆਂ ਤੇ ਛੇ ਸਰ੍ਹਾਣੇ। ਅੱਛਾ ਅੱਛਾ। ਹੁਣ ਚੱਲੇ ਆ ਮਾਰਕੀਟ ਥੋੜ੍ਹਾ ਜਿਹਾ, ਮੈਂ ਤੁਹਾਨੂੰ ਦੱਸਿਆ ਜਿੱਦਾਂ ਕਿ ਮੈਰਿਜ ਆ ਤੇ ਉਹਦੇ ਵਾਸਤੇ ਸਮਾਨ ਲੈ ਆਈਏ ਵੀ। ਸਮਾਨ ਕੀ ਲਿਆਉਣਾ ਆ, ਇਹਨੇ ਲਹਿੰਗਾ ਲੁੰਗਾ ਬੁੱਕ ਕਰਾਉਣਾ ਆ, ਉਹ ਜਾ ਕੇ ਲੈ ਆਈਏ। ਦਾਦਾ ਕਿੱਥੇ ਆ? ਪਲਾਟ 'ਚ ਹੀ। ਚੱਲ ਮਿਲਾ ਕੇ ਲਿਆਉਂਦਾ ਤੈਨੂੰ ਉੱਥੇ, ਨਾਲੇ ਗੱਡੀ ਪਲਾਟ 'ਚ ਲਾ ਦਾਂਗੇ, ਗੱਡੀ ਪਲਾਟ 'ਚ ਲਾ ਦਾਂਗੇ, ਉੱਥੇ ਡੈਡੀ ਵਾਲੀ ਬਾਈਕ ਲੈ ਲਾਂਗੇ। ਹੁਣ ਜਾ ਰਹੇ ਆ ਕਿਰਨ ਦੀਦੀ ਹੁਣਾਂ ਦੇ ਪਲਾਟ ਦੇ ਵਿੱਚ ਜਾਂਦੇ ਆ। ਉੱਧਰ ਹੈ ਨਹੀਂ, ਆਪਣੇ ਪਲਾਟ 'ਚ ਹੈ ਨਹੀਂ ਡੈਡੀ। ਆ ਦਾਦਾ ਦਾਦਾ ਲਾਈ ਹੁਣ ਇਹਨੇ। ਦਾਦਾ ਕਿੱਥੇ ਦਾਦਾ? ਡੈਡੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਹੈ, ਵਧੀਆ।
ਕਿੰਨੀ ਖੁਸ਼ ਹੋਈ।
ਅੱਜ ਕਿੱਥੇ ਗਿਆ ਸੀ? ਉਹ ਨਾਨਕੇ ਗਿਆ ਸੀ, ਮਾਮੇ ਪਿੰਡ ਇੱਥੇ ਗਿਆ ਸੀ।
ਲੈ ਵੀ ਬਾਈਕ ਤੇ ਆਏ ਆ ਅੱਜ ਆਪਾਂ। ਹਰਪਨ ਮਗਰ ਵੇਖੋ ਨਾਲ ਹੀ, ਜਿੱਦ ਕਾਂਡੀ ਕਹਿੰਦੀ ਮੈਂ ਵੀ ਜਾਣਾ ਨਾਲ ਹੀ। ਸਾਹਮਣੇ ਸ਼ੇਰਾਂ ਵਾਲਾ ਦਰਵਾਜ਼ਾ।
ਹੋਰ ਸੁਣਾ ਦਾਦੀ ਦੀ?
ਵੇਖ ਲਓ, ਅਸੀਂ ਆ ਹੀ ਗਏ।
ਠੀਕ ਹੈ ਮੇਰੇ ਗੁੱਗੂ ਦੀ ਹੈਂ? ਬਹੁਤ ਸੋਹਣੀ ਮੋਨੀਏ।
ਕਿੱਦਾਂ ਚੱਲ ਗਈ ਐ, ਮਸਤ ਹੋ ਗਈ ਜਾ ਕੇ।
ਹਾਏ ਨੀ ਮੈਂ ਠਰੀ ਆ ਮੋਦੀ ਵੇਖ।
ਵੇਂਹਦੀ ਨਹੀਂ, ਕਹਿੰਦੀ ਮੈਨੂੰ ਖਿਲਾਰੋ।
ਇਹ ਕਹਿੰਦੀ ਮੈਨੂੰ ਖਿਲਾਰੋ ਵੀ, ਨਿਭਾਇਆ ਬੜਾ ਸੋਹਣਾ ਵਿੱਚ ਬਾਈਕ ਤੇ, ਬਾਈਕ ਤੇ।
ਕੀ ਲੈਣਾ ਸੀ?
ਅੱਜ
ਲੈ ਵੀ।
ਅੱਜ ਅਸੀਂ ਅੰਮ੍ਰਿਤਸਰ ਤੋਂ ਆਏ।
ਨਾ ਪਤਾ ਚਾਬੀ ਗੰਦੀ ਆ। ਇੱਥੇ ਤਾਂ ਵਧੀਆ ਈ।
ਅੰਮ੍ਰਿਤਸਰ ਗਏ।
ਅੰਮ੍ਰਿਤਸਰ ਗਏ ਸੀਗੇ, ਅੱਜ ਹੀ ਆਏ ਆ ਤੇ ਅੱਜ ਹੀ ਆ ਗਏ। ਐ ਨੂੰ ਲਹਿੰਗਾ ਦੇਖਣਾ ਸੰਦੀਪ ਨੇ ਇੱਥੋਂ। ਆਪਣੀ ਪੱਕੀ ਇੱਕੋ ਦੁਕਾਨ ਹੀ, ਇੱਥੇ ਹੀ ਆਉਂਦੇ ਆਪਾਂ। ਹਾਂ, ਆਹ ਤਾਂ ਇਹਨੇ ਗੱਲ ਹੈ, ਚਾਨਣ ਹੋ ਗਿਆ ਕਿ ਨਹੀਂ?
ਕਲਰ ਵਗੈਰਾ ਨਹੀਂ ਕੋਈ ਡਿਸਾਈਡ ਹੈਗਾ?
ਨਹੀਂ, ਅਟੈਚ।
Black colour.
Attach ਕਰਨੀ ਆ।
ਪਰ ਇਹ ਵੀ ਫਿਰ ਗਾਊਨ ਬਣ ਜਾਣਾ।
ਨਹੀਂ, ਗਾਊਨ ਬਣਾਉਣਾ ਹੀ ਨਹੀਂ ਹੈ ਤੇ ਲਹਿੰਗਾ ਪਾ ਕੇ ਗਾਊਨ ਕਿਉਂ ਬਣਾਉਣਾ ਹੈ?
ਉਹ ਹਰ ਵਾਰੀ ਉਹ ਚੀਜ਼ ਕਰ ਲੈਣੀ ਆ, ਕੁਛ ਨਹੀਂ ਹੁੰਦਾ ਵੀ। ਕੋਈ ਗੱਲ ਨਹੀਂ, ਫਿਰ ਕੀ ਆ।
ਕੁੜਤੀ ਸ਼ੋਰਟ ਨਹੀਂ ਹੈਗੀ।
ਮਾੜਾ ਮੋਟਾ ਚੱਲ ਜੂਗਾ।
ਇਹ ਚ ਬਲੂ ਕਲਰ ਵੀ ਹੈਗਾ ਜੀ।
ਬਲੂ।
ਹੋਰ ਦਿਖਾਓ।
ਉਦਾਂ ਉਹਦਾ ਸੋਹਣਾ ਲੱਗਾ। ਕੁੜਤੀ ਕਿੱਦਾਂ ਦੀ ਆ? ਕੁੜਤੀ ਬੜੀ ਹੋਰ ਹਿਸਾਬ ਦੀ ਲੱਗਣ ਦੀ ਕਿ ਠੀਕ ਹੈ।
ਪੀਸ ਪਰ ਸੋਹਣਾ ਹੀ ਹੈ।
ਮੋਰ ਪੰਖੀਆ ਕਲਰ। ਮੋਰ ਪੰਖੀਆ ਕਲਰ। ਆਹ ਵੇਖ, ਆਹ ਵੀ ਸੋਹਣਾ ਨਾ ਕਲਰ।
ਇਹ ਵੀ ਕਲਰ ਬਹੁਤ ਸੋਹਣਾ।
ਆਹ ਵੀ ਲਾਈਟ ਵੇਟ ਕੇ ਵੈਸੇ ਇੰਨਾ ਹੈਵੀ ਨਹੀਂ ਹੈਗਾ। ਓਏ, ਆਹ ਫੜੀ ਸੰਦੀਪ ਨੂੰ ਗੁੜੀਆ। ਨਾ ਉੱਤੇ ਚੜ੍ਹ ਕੇ ਤੇ ਉਹ ਆਪ ਬਹਿ ਗਈ ਇਹਦੇ।
ਥੱਲੇ ਨਾ ਚੱਲ।
ਨਹੀਂ ਜਾਂਦੀ, ਨਹੀਂ ਜਾਂਦੀ, ਉਹਨੂੰ ਫੜ ਲੈਣਾ ਜੇ ਉਹਨੇ ਜਾਣਾ ਉਹਨੇ। ਅਵਲ ਤੇ ਡਰਦੀ, ਉਹਨੂੰ ਪਤਾ ਲੱਗ ਜਾਂਦਾ ਵੀ ਨਹੀਂ ਜਾਣਾ। ਆ ਜਾਓ, ਆ ਜਾਓ, ਇੱਧਰ ਆਓ ਹਰਗੁਣ, ਆਓ ਮੇਰਾ ਪੁੱਤ ਇੱਧਰ। ਆ ਜਾਓ, ਆ ਜਾਓ, ਆ ਜਾਓ। ਆ ਗਿਆ ਈ, ਵੇਖੇ ਆਖੇ ਲੱਗ ਗਇਆ। ਵਿਖਾ ਦਿਓ, ਪਿੰਕ ਵੀ ਦਿਖਾ ਦਿਓ।
ਨਹੀਂ, ਲਾਈਟ ਪਿੰਕ।
ਨਹੀਂ, ਨਹੀਂ, ਆ ਨਹੀਂ।
ਨਹੀਂ।
ਮੈਂ ਤੇ ਉਹ ਤਰ੍ਹਾਂ ਕੱਢ ਕੇ ਲਿਆਉਂਦਾ ਅਲਮਾਰੀ ਜਿਹੀ ਦੇ ਵਿੱਚੋਂ ਮੁੜ ਕੇ। ਇੱਧਰ ਆਓ ਹਰਗੁਣ, ਓਏ।
ਪੁੱਤ ਇੱਧਰ।
ਭੱਜ ਕੇ ਫੜੀ, ਭੱਜ ਕੇ, ਭੱਜ ਕੇ ਫੜੀ। ਬਾਜੀ ਨਾ ਵੈਸੇ ਇਹਦੀ ਕਿਤੇ। ਐ ਨੂੰ ਆ ਜਾ, ਇੱਧਰ ਆਓ ਨਾ। ਵੇਖ ਸਹੀ। ਚਲੋ ਇੱਥੇ ਖੇਡੋ, ਇੱਥੇ। ਉਹਨੇ ਨਹੀਂ ਖੇਡਣਾ, ਉਹਨੇ ਉੱਧਰ ਹੀ ਜਾਣਾ ਬਸ। ਉੱਧਰ ਪਤਾ ਨਹੀਂ ਉਹਨੂੰ ਕੀ ਲੱਭ ਗਿਆ ਈ।
ਆਹ ਦੇਖ ਲਓ।
ਇੱਧਰ ਆ ਜਾ।
ਹਾਂ। ਨਹੀਂ ਜਾਣਾ ਉਹਨੇ।
ਆਹ ਬਹੁਤ ਸੋਹਣਾ ਲਹਿੰਗਾ।
ਲੈ ਆਹ ਬਿਲਕੁਲ ਹਲਕਾ ਜਿਹਾ ਈ।
ਹਾਂ, ਲਾਈਟ ਵੇਟ। ਆਹ ਲੈ ਫਿਰ, ਆਹ ਦੇਖ ਲਓ।
ਆਹ ਸਹੀ ਆ।
ਲਾਈਟ ਵੇਟ ਚ।
ਲੈ ਵੀ ਆਹ ਪਾ ਲਾ, ਚਲੋ ਜੀ, ਪਾ ਕੇ ਤੇ ਡਾਂਸ ਕਰੋ।
ਦੇਖ ਲੈ ਲਗਾ ਕੇ ਆ ਕੇ।
ਦੇਖ ਲੈ ਵੀ। ਆਹ ਤਾਂ ਰਹਿਣ ਦੇ, ਇਹਨੂੰ ਸਲਰ ਜਾਂ ਆਹ ਤੇ ਜਾਂ ਆਹ ਜੀ, ਆਹ ਦੋਨੋਂ।
ਆਹ ਲਗਾ ਕੇ ਦੇਖ।
ਹਾਂ, ਬਲੈਕ ਵੇਖ ਲੈ ਲਗਾ ਕੇ।
ਆਹ ਪੀਸ ਬਹੁਤ ਸੋਹਣਾ ਹੈ।
ਓਏ, ਹੋ ਗਿਆ ਕੰਮ ਸ਼ੁਰੂ ਹੋ ਗਿਆ ਈ।
ਭਾਰਾ ਕਿੱਥੇ ਆ? ਲਾਈਟ ਵੇਟ ਹੈ।
ਨਹੀਂ, ਸੋਹਣਾ ਲੱਗਾ ਵੀ।
ਨਾਲ ਫਿਟਿੰਗ ਬਣਾਈ ਦੀ।
ਇਹਦੀ ਚੋਲੀ ਜਿਹੀ ਕਿੱਥੇ?
ਚਲੋ ਤੁਹਾਡੇ।
ਆ ਜੀ।
ਇਹ ਸਾਰਾ ਇੱਕੋ ਜਿਹਾ ਹੀ ਹੋ ਗਿਆ ਨਾ।
ਆਹ ਵਾਲਾ ਸਿਲੈਕਟ ਹੋਇਆ ਸੰਦੀਪ ਨੂੰ। ਆਹ ਹੁਣ ਪੀਸ ਇਹਨਾਂ ਨੇ ਦਿਖਾਇਆ ਇੱਕ ਲਾਸਟ
ਮੈਂ ਲਾਈ।
ਜੁਐਲਰੀ ਦੇਖਣ ਦੇ ਆ। ਕਿਹੜੀ ਉਹ ਵਾਲੀ?
ਹੂੰ।
ਹੋਰ ਵੇਖ ਲੈ।
ਉੱਥੋਂ ਡੱਬਾ ਫੜਾਈ BL sir.
ਲੈ ਵੀ, VM Mahajan ਇਹ ਕਾਰਡ ਹੈ, ਜੇ ਤੁਹਾਨੂੰ ਲਹਿੰਗੇ ਪਸੰਦ ਆਉਂਦੇ ਤਾਂ ਇੱਥੇ ਆ ਜਿਓ, ਸਾਰੇ ਫ੍ਰੀ ਲਹਿੰਗੇ ਮਿਲਣਗੇ।
ਫ੍ਰੀ ਨਹੀਂ?
ਨਹੀਂ, ਜਾਇਜ਼ ਰੇਟ ਤੇ, ਉਹਨੂੰ ਕਹਿੰਦੇ ਫ੍ਰੀ। ਨਹੀਂ।
ਹੋਰ ਕੋਈ ਦਿਖਾ ਗੋਲਡਨ।
ਗੋਲਡਨ ਵਿੱਚ ਵੇਖਣਾ।
ਆਹ ਵਾਲੀ, ਇਹਦੇ ਚ ਗੋਲਡਨ।
ਗ੍ਰੇ ਕਲਰ ਲੈ ਆਏ ਆ ਲਹਿੰਗਾ ਹੁਣ। ਡੈਡੀ, ਡੈਡੀ ਜੀ ਉਧਰ ਹੋਣੇ ਮੈਨੂੰ ਲੱਗਦਾ। ਆ ਬਣਦੀ ਚੰਗੀ ਤਕੜੀ ਮਮਟੀ ਫਿਰ ਹੈ। ਅੱਛਾ ਲੈ, ਦਰਵਾਜ਼ਾ ਲਾਤਾ ਆ ਤੇ ਬਹਿ ਜਾ ਬਹਿ ਜਾ ਕਰਾਤੀ ਇਹਦੇ ਲੈ। ਆਹ ਤੇ ਬਹੁਤ ਵਧੀਆ। ਇਹ ਸੈਕਿੰਡ ਹੈਂਡ ਹੀ ਮੇਰੇ ਨਾਲ ਮਿਲਿਆ, ਪਤਾ ਨਹੀਂ ਨਵਾਂ ਬਣਾਇਆ ਹੁਣ ਸੈਕਿੰਡ ਹੈਂਡ, ਪਤਾ ਕੋਈ ਨਹੀਂ। ਕਹਿੰਦੇ ਤਾਂ ਕਿ ਸੈਕਿੰਡ ਹੈਂਡ ਮਿਲਣਾ, ਇਹ ਤੇ ਐਂ ਲੱਗਣੇ ਦਾ ਨਵਾਂ ਆ। ਚਲੋ ਸੋਹਣਾ ਆ। ਬਾਰਿਸ਼ ਆ ਗਈ ਵੇਖੋ, ਤੇ ਮੈਂ ਗੱਡੀ ਤੇ ਲੱਗਾ ਆ, ਵਾਈਟਨਰ ਲਿਆਂਦਾ, ਮੈਂ ਕਿਹਾ ਉਹ ਲਾਉਣਾ ਆ, ਉੱਥੇ ਟੱਚਿੰਗ ਕਰਦਾ, ਪਰ ਗੱਲ ਨਹੀਂ ਬਣੀ। ਨੇਲ ਪੇਂਟ ਮੈਂ ਪਹਿਲਾਂ ਲੈਂਦੀ, ਉਹਨਾਂ ਗੱਲ ਹੀ ਨਹੀਂ ਬਣੀ, ਉਹ 20 ਰੁਪਏ ਵੇਸਟ ਗਏ। ਹੈਂ, ਇਹਨਾਂ ਗੱਲ ਬਣੂਗੀ ਹੁਣ, ਪਰ ਬਾਰਿਸ਼ ਆ ਗਈ, ਬਾਅਦ ਚ ਲਾਵਾਂਗੇ ਹੁਣ। ਇਹਦੇ ਉੱਤੇ ਨਾ ਪਹਿਲਾਂ ਮੈਂ ਨੇਲ ਪੇਂਟ ਲਗਾਈ, ਲੱਗੀ ਨਹੀਂ, ਸਹੀ ਨਹੀਂ ਲੱਗੀ ਵੀ ਉਹ ਖਾਣਾ। ਤੇ ਹੁਣ ਆਹ ਵਾਈਟਨਰ ਲਿਆਂਦਾ ਜੇ, ਇਹ ਲਾ ਕੇ ਦੇਖਦਾ ਆ ਕਿੱਦਾਂ ਆ। ਲੈ ਵੀ ਵੇਖ ਲੈ, ਵਾਈਟਨਰ ਲਾਤਾ ਨਾ, ਠੀਕ ਹੋ ਗਿਆ ਨਾ, ਹੁਣ ਨਹੀਂ ਨਾ ਲੱਭਦਾ। ਉਦਾਂ ਵੈਸੇ ਹੈਗਾ ਆਹ ਵਾਲਾ ਦਾਗ, ਦੂਰੋਂ ਨਹੀਂ ਲੱਭਦਾ, ਦੂਰੋਂ ਸਹੀ ਹੋ ਗਿਆ ਨਾ। ਭਰਾ ਵੱਡੇ ਦੇ ਕਹਿਣ ਤੇ ਆਹ ਵਾਲੀ ਪਾਲਿਸ਼ ਲਿਆਂਦੀ ਆ। ਮੈਂ ਵੈਸੇ ਕਦੀ ਵੀ ਆਪਣੀ ਗੱਡੀ ਨੂੰ ਪਾਲਿਸ਼ ਹੁਣ ਤੱਕ ਇੱਕ ਵਾਰੀ ਵੀ ਨਹੀਂ ਮਾਰੀ ਵੀ, ਤੇ ਹੁਣ ਫਸਟ ਟਾਈਮ ਲੱਗਾ ਮਾਰਨ। ਮੈਂ ਏਜੰਸੀ 'ਚ ਵੀ ਜਾਂਦਾ, ਮੈਂ ਨਾ ਕਰ ਦੇਣਾ, ਮੈਂ ਕਿਹਾ ਨਹੀਂ ਮਾਰਨੀ ਵੀ। ਤੇ ਹੁਣ ਮੈਂ ਕਿਹਾ ਮਾਰਦੇ ਆ, ਥੋੜ੍ਹੀ ਸਾਫ਼ ਕਰਦੇ ਆ, ਕਿਉਂਕਿ ਗੱਡੀ ਬੜੀ ਚਿੱਟੀ ਚਿੱਟੀ ਜਿਹੀ ਹੋ ਗਈ ਆ ਵੀ। ਤੇ ਸਾਫ਼ ਕਰਦੀ ਆ ਅੰਦਰ ਬਾਹਰੋਂ। ਜਿੱਦਾਂ ਤੁਸੀਂ ਕਹੋ ਗੱਡੀ ਤੇ ਪਹਿਲਾਂ ਵਾਈਟ ਆ, ਜਿੱਦਾਂ ਆਹ ਚੀਜ਼ਾਂ ਨਾ, ਇਹ ਬੜੀਆਂ ਵਾਈਟ ਜਿਹੀ ਹੋ ਗਈਆਂ, ਚਿੱਟੀਆਂ ਚਿੱਟੀਆਂ ਜਿਹੀਆਂ ਹੋ ਗਈਆਂ, ਤੇ ਸਾਫ਼ ਕਰ ਲਈਏ ਵੀ। ਤੇ ਇਹਦੇ ਨਾਲ ਥੋੜ੍ਹੀ ਇਹ ਵੀ ਸ਼ਾਈਨਿੰਗ ਵੀ ਆ ਜਾਂਦੀ ਹੈ। ਲੈ ਵੀ ਦੀਪੂ ਭਾਜੀ, ਤੁਹਾਡਾ ਕਹਿਣਾ ਨਹੀਂ ਮੋੜਿਆ ਵੀ, ਬੜੇ ਚਿਰ ਦੀ ਡਿਆ ਜੇ ਗੱਡੀ ਨੂੰ ਪਾਲਿਸ਼ ਮਾਰਨ ਤੇ ਹੁਣ ਫ੍ਰੀ ਹਟਿਆ ਜੇ, ਤੇ ਗੱਡੀ ਲਿਸ਼ਕਾਤੀ ਜੇ, ਵੇਖ ਲਓ ਪੂਰੀ ਐਨ ਵੇਖ ਸ਼ਾਈਨਿੰਗ ਮਾਰਦੀ ਕਿ ਨਹੀਂ ਹੁਣ ਗੱਡੀ ਵੇਖੋ। ਕਿਉਂ ਫਲੈਸ਼ ਲਾਈਟ ਜਗਣ ਡਈ, ਕਮੈਂਟ ਹੁਣ ਮੈਂ ਨਾ ਆਹ ਦੇਖੋ ਹੁਣ ਕੁਆਲਿਟੀ ਚੈੱਕ ਕਰਦੇ ਹੁਣ ਜਰਾ, ਮੰਨਦੇ ਜੇ ਫਿਰ।
ਠੀਕ ਹੈ, ਇਹ ਤੁਹਾਡੇ ਕਹਿਣੇ ਕਰਕੇ ਬਸ ਕੀਤਾ ਜੋ ਕੀਤਾ। ਹੁਣ ਆਹ ਵੀ ਸਾਫ਼ ਸਫਾਈ ਕੀਤੀ ਥੋੜ੍ਹੀ ਜਿਹੀ, ਪਰ ਓਨੀ ਅਜੇ ਹੋਈ ਨਹੀਂ ਆ, ਪਰ ਫਿਰ ਵੀ ਕੀਤੀ ਹੈ। ਪਰ ਅਜੇ ਨਾ ਹੁਣ ਬਰੱਸ਼ ਨਾਲ ਘੱਟਾ ਕੱਢਾਂਗਾ, ਜਿਹੜਾ ਬਰੀਕ ਬਰੀਕ ਵਿੱਚ ਫਸਿਆ ਨਾ, ਇਹ ਵੀ ਕੱਢਣਾ ਹੈ ਬਰੱਸ਼ ਦੇ ਨਾਲ। ਹੁਣ ਇਹ ਆ ਵੀ ਹੁਣ ਕੱਲ੍ਹ ਜਾਣਾ ਵਿਆਹ ਤੇ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਗੱਡੀ ਠੀਕ ਕਰ ਲਈਏ, ਥੋੜ੍ਹੀ ਸਾਫ਼ ਕਰ ਲਈਏ। ਸਾਫ਼ ਕੀਤੀ ਆ, ਆਹ ਵੀ ਚੀਜ਼ਾਂ ਦੇ ਸਾਰੀਆਂ ਦੇ ਸਾਈਡਾਂ ਤੇ ਪ੍ਰੋਪਰ ਮਾਰਤੀ, ਹੁਣ ਸਾਫ਼ ਸਫਾਈ ਆ ਗਈ ਆ। ਬੜਾ ਮੰਦਾ ਹਾਲ ਸੀਗਾ ਇੱਧਰ ਵੀ। ਮੈਂ ਆਹ ਚੀਜ਼ ਤੇ ਨਹੀਂ ਮੈਂ ਮਾਰੀ, ਮੈਂ ਕਿਹਾ ਇਹ ਚੀਜ਼ ਤੋਂ ਆਪਾਂ ਗੱਡੀ ਚਲਾਉਣੀ ਹੁੰਦੀ ਹੈ, ਮੁੜ ਕੇ ਹੱਥ ਤਿਲਕਦਾ ਆ। ਠੀਕ ਆ, ਆਹ ਆਲਰੇਡੀ ਪਤਾ ਨਹੀਂ ਕਿਹੜੀ ਗੱਲੋਂ ਚਮਕੀ ਜਾਂਦਾ ਹੈ। ਬਾਹਰੋਂ ਵੀ ਗੱਡੀ ਸਾਫ਼ ਕੀਤੀ, ਪਰ ਬਾਰਿਸ਼ ਆਉਣੀ ਸਟਾਰਟ ਹੋ ਗਈ ਆ। ਚਲੋ ਕੋਈ ਗੱਲ ਨਹੀਂ, ਇਹ ਵੀ ਘੱਟਾ ਥੋੜ੍ਹਾ ਬਹੁਤ ਲੱਥ ਗਿਆ ਵਾ। ਠੀਕ ਆ, ਓਕੇ ਹੋ ਗਈ ਨਾ ਗੱਡੀ। ਆਹ ਵੇਖੋ, ਮੈਂ ਲਿਆਂਦੀ ਬੈਲਟ ਲਿਆਂਦੀ, ਬਾਕੀ ਹਰ ਇੱਕ ਚੀਜ਼ ਹੈਗੀ ਬੈਲਟ ਲਿਆਉਣ ਵਾਲੀ। ਇਹਨੇ ਇਦਾਂ ਹੀ ਉਹ ਟੁੱਟ ਗਿਆ ਲੋਕ ਜਿਹਾ, ਫੜ ਕੇ ਰੱਖਿਓ ਇੱਕ ਮਿੰਟ ਬਸ।
ਇਹ ਬੜਾ ਬੈਲਟ ਵਧੀਆ ਜਿਹਾ ਪਲਾਸਟਿਕ ਦੀ ਆ।
ਅਸੀਂ ਤਾਂ ਅੱਗੇ ਨਾਰਾਂ ਦਾ ਇਹਨਾਂ ਨੇ ਜੂਸ ਲਿਆਂਦਾ ਤੇ
ਨਹੀਂ, ਪਲਾਸਟਿਕ ਦੀ ਨਹੀਂ, ਉਹ ਲੈਦਰ ਦੀ ਹੈ।
ਆਹੋ,
ਮੈਂ ਨਾਰਾਂ ਦਾ ਜੂਸ ਲਿਆਂਦਾ।
ਸਭ ਨੂੰ ਮੇਨ ਚੀਜ਼ ਆਹ ਵਾ ਖਾਸ।
ਠੀਕ ਆ ਨਾ, ਬਹੁਤ ਵਧੀਆ। ਆਹੋ ਆ।
ਫੜ ਕੇ ਰੱਖਿਓ ਇੱਕ ਮਿੰਟ, ਫੜੋ ਫੜੋ, ਘੁੱਟ ਕੇ ਫੜ ਕੇ ਰੱਖਿਓ, ਫੜ ਕੇ ਰੱਖੋ। ਦੋਵਾਂ ਬੰਨਿਆਂ ਨੂੰ ਲੱਗ ਜਾਂਦੀ, ਜਿੱਧਰੋਂ ਮਰਜ਼ੀ ਲਾ ਲਓ।
ਹੂੰ।
ਖਿੱਚ ਜ਼ੋਰ ਚ ਘੁਮਾ ਦਿਓ ਇਹਨੂੰ। ਠੀਕ ਹੈ, ਵਧੀਆ ਚੀਜ਼ ਨਾ ਇਹ।
ਆਹੋ।
ਬਈ ਇੱਦਾਂ ਹੁੱਕ ਜਿਹੀ ਲਾ ਲੈਣੀ ਬਸ।
ਬਹੁਤ ਵਧੀਆ।
ਚੁੱਕਦੀ ਕੱਪੜਾ ਪ੍ਰੈਸ।
ਕੀ ਹੈ, ਸਾੜਦੀ ਕਿਤੇ ਫੇਰ ਚੁੱਕ ਲਿਆ?
ਨਹੀਂ, ਆਹ ਵਾਲਾ ਵੀ ਚੁੱਕਦੀ ਹੈ ਸ਼ਰਟ ਦਾ।
ਸੜਿਆ ਤਾਂ ਨਹੀਂ ਆ? ਲੈ ਤੇ ਉਹਦੇ ਜਾਗਣ ਡਈ ਇਹਦੇ ਦੱਸ। ਆਪਣਾ ਤਾਂ ਕੋਟ ਜਿਹੜਾ ਆ ਸਿਲੈਕਟ ਹੋ ਗਿਆ ਕੋਟ ਪੈਂਟ ਆਹ ਯਾਰ ਲਾਹ ਦੇਣਾ ਵਾ, ਇਹ ਓਲਡ ਜਿਹਾ, ਇਹਨੂੰ ਸਹੀ ਲੱਗਦਾ, ਇਹਨੂੰ ਲਾਹ ਦਾਂ ਹੁਣੇ। ਮੰਮੀ ਵੀ ਆਪਣਾ ਦੋ ਦੋ ਕੰਮ ਨਿਬੇੜਨ ਡਈ ਆ, ਹੁਣੇ ਨੇਲ ਪੇਂਟ ਲਾ ਲੈਣ ਲੱਗੇ।
ਹੱਥਾਂ ਨੂੰ ਸਵੇਰੇ ਡੈਡੀ ਤੈਨੂੰ ਰੋਟੀ ਲਾ ਕੇ ਦੇ ਕੇ ਨਾ ਫਿਰ ਲਾਉਣੀ।
ਅੱਛਾ ਅੱਛਾ।
ਖਾਣ ਵਾਲੇ ਵਿੱਚ ਮਿਰਚਾਂ ਮਿਰਚਾਂ।
ਮੈਂ ਤਦ ਨਹੀਂ ਪ੍ਰੈਸ ਕਰਨੀ, ਉਦੋਂ ਪਿਛਲੀ ਵਾਰੀ ਸੜ ਗਿਆ ਸੀਗਾ ਕੋਟ ਇਹਨਾਂ ਦਾ ਬਾਂਹ ਤੋਂ।
ਬੱਲੇ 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 ਬੱਲੇ, ਬੜਾ ਸੇਕ ਹੋ ਗਿਆ।
ਕੱਪੜਾ ਦੂਸਰਾ ਵਾ ਨਾ, ਚੁੱਕ ਲੈਂਦੀ ਪ੍ਰੈਸ।
ਨਾ ਇਹ ਪਾਸਾ ਖਾਈ ਖੜੀ ਹੈ ਦੂਸਰੇ।
ਲੱਗਣ ਦਿਆ ਫੇਰ।
ਨਾ ਨਾ, ਲੱਗਾ ਨਹੀਂ ਐ। ਜਦੋਂ ਇਹ ਆ ਵੀ ਅਖਬਾਰ ਰੱਖ ਕੇ ਨਾ ਕਰੀਏ ਨਾ ਤੇ ਸੜਦਾ ਨਹੀਂ।
ਹੂੰ। ਮੈਂ ਕਿਹਾ ਤੁਸੀਂ ਆਪੇ ਕਰੋ, ਮੈਨੂੰ ਤੇ ਡਰ ਲੱਗਦਾ।
ਕਿੱਦਾਂ ਹੋਇਆ ਹੋਰ ਕੋਈ?
ਪਾਉਣਾ ਵੀ ਸਵੇਰੇ ਆ ਤੇ।
ਆਊਟ ਹੋ ਗਿਆ।
ਮੰਮੀ ਜੀ ਨੇ ਆਹ ਵਾਲਾ ਕਲਰ ਪਾਉਣਾ ਤੇ ਆਪਾਂ ਆਹ। ਸੰਦੀਪ ਦਾ ਪਤਾ ਨਹੀਂ।
ਪਿੱਛੇ ਦੇਖ ਲੈ।
ਵੇਖ ਲਓ ਜੇ ਸਹੀ ਹੋ ਗਿਆ ਫਿਰ ਤੁਹਾਨੂੰ।
ਆਹ ਹਰਗੁਣ ਦੀ ਫਰੋਕ ਡੀ ਸਿਲੈਕਟ ਹੋਣ, ਹੁਣ ਇਹ ਠੀਕ ਕਰਨੀ ਹੈ ਜੀ।
ਚੇਤਾ ਨਹੀਂ ਲੱਗਣ ਦੀ।
ਪੁਰਾਣਾ ਮੈਚ ਲਾ ਕੇ ਵੇਖਣ ਡਿਆ ਪਾਕਿਸਤਾਨ ਦਾ ਤੇ ਇੰਡੀਆ ਦਾ, ਯੁਵਰਾਜ ਸਿੰਘ ਖੇਡਣ ਡਿਆ ਨਾਲ ਧੋਨੀ। ਮੰਮੀ ਨੇ ਨਵੀਂ ਲਿਆ ਕੇ ਰੱਖੀ ਅਮਰੇਲਾ ਮਸ਼ੀਨ ਤੇ ਉਹ ਘੁਲ ਘੁਲ ਥੱਕ ਗਏ, ਉਹ ਧਾਗਾ ਹੀ ਤੋੜੀ ਜਾਂਦੀ। ਮੈਂ ਕਿਹਾ ਇਹਨਾਲੋਂ ਚੰਗਾ ਮੰਮੀ ਉਹ ਦੇਸੀ ਮਸ਼ੀਨ ਲਈ ਜਾਂਦੀ ਤੇ ਉਹ ਚੰਗੀ ਨਾ। ਮਰੇਲਾ ਕਿਹੜੀ ਹੈ? ਮਰੇਲਾ ਲਿਆਂਦੀ ਜੀ, ਮਰੇਲਾ ਲਿਆਉਣੀ ਆ, ਉਹ ਕਿਸੇ ਕੰਮ ਨਹੀਂ ਆਈ। ਉਦਣ ਮੇਰੀ ਪੈਂਟ ਫਟ ਗਈ ਸੀ, ਉਹ ਮਤਲਬ ਅਸਲ 'ਚ ਪੈਂਟ ਟਾਈਟ ਸੀਗੀ ਤੇ ਮੈਂ ਕਮਰ ਤੋਂ ਖੁੱਲ੍ਹੀ ਕਰਨੀ ਸੀ ਪੈਂਟ,
ਉਹ ਤੋਪਾ ਹੀ ਨਹੀਂ ਲੱਗਾ, ਹਰ ਇੱਕ ਬਲੈਕ ਪੈਂਟ ਹੀ ਕੋਟ ਦੇ ਨਾਲ ਪਾ ਕੇ ਚਲ ਗਈਆਂ। ਕੀ ਕਰਨਾ ਮੈਂ, ਗੁਜ਼ਾਰਾ ਤੇ ਕਰਨਾ ਹੈ। ਤੇ ਹੁਣ ਗੁੜੀਆ ਦੀ ਫਰੋਕ ਨੂੰ ਦੇ ਧਾਗਾ ਲਾਉਣ, ਫੇਰ ਮਾੜੇ ਹਾਲ, ਚੱਲੀ ਨਹੀਂ ਮਸ਼ੀਨ ਬੜੇ ਚਿਰ ਦੀਆਂ। ਇਹ ਮਾਵਾਂ ਧੀਆਂ ਗਈਆਂ ਕੋਠੇ ਤੇ, ਘੁਲ ਘੁਲ ਕੇ ਆ ਗਈਆਂ ਵਾਪਸ। ਆ ਵੇਖ ਤਾਂ ਹੁਣ ਉਹ ਮੰਮੀ ਡਈ ਆ ਹੱਥ ਨਾਲ ਹੀ ਜਿੱਦਾਂ ਸੂਈ ਦੇ ਵਿੱਚ ਪਾ ਕੇ ਨਾ ਧਾਗਾ ਤੇ ਉਹਦੇ ਨਾਲ ਬਰੀਕ ਬਰੀਕ ਕਰਕੇ ਤੋਪੇ 'ਚ ਲਾਉਂਦੇ ਆ।
ਆਹ ਗਾੜੀਆਂ ਕਰਕੇ ਸਹੀ ਜਿਹੜਾ ਤੂੰ ਆਨਾ ਸੀ ਨਾ, ਸਹੀ ਨਹੀਂ ਲੱਗਾ, ਉਹਨੂੰ ਵੀ ਸਹੀ ਕਰਕੇ ਕਰਨਾ ਸੀ ਤਰਪਾਈ ਹੁਣ।
ਹਾਂ, 11:30 ਹੋ ਗਏ, ਇਹਦੇ ਅੱਖਾਂ 'ਚ ਕੁੜੀ ਦੇ ਨੀਂਦ ਨਹੀਂ ਪੈਣ ਡਈ ਵੀ, ਇਹਨੂੰ ਪਤਾ ਨਹੀਂ ਕੀ ਗੱਲ ਹੈ। ਜੇ ਪੁੱਤਰ।
ਉਦਾਂ ਹੋਈ ਇਹ ਡਬਲ ਘੋਰੀ ਜੀ ਸੌਣ ਵਾਲੀ ਹਨਾ।
ਸੌ ਲਾਈਟ ਬੰਦ ਹੋਊਗੀ ਨਾ, ਫੇਰ ਸੌਣਾ ਇਹਨੇ।
ਹਾਂ, ਚੱਲ ਸੌਂ ਜਾ, ਮੋਬਾਈਲ ਨਹੀਂ ਵੇਖਣਾ। ਚਲੋ, ਉਹ ਫੜ ਲਿਆ ਬੇਬੇ ਨੇ।
ਹੁਣ ਰਵਾਈ ਲੈਣਾ ਮੈਨੂੰ।
ਨਹੀਂ, ਮੈਂ ਰਹਿਣ ਦੇ।
ਤੇ ਫਿਰ ਉਹ ਤੋਪਾ ਨਹੀਂ ਲਾਉਣ ਦੇਣ ਦੀ।
ਚੱਲ ਕੋਈ ਨਹੀਂ, ਵਿਖਾ ਦੋ 10 ਮਿੰਟ। ਚਲੋ ਠੀਕ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੱਲ੍ਹ ਦੇ ਆਪਣਾ ਵਲੌਗ ਆ ਰਿਹਾ ਮੈਰਿਜ ਦਾ। ਆਪਾਂ ਰੌਲਾ ਨਹੀਂ ਪਾਉਂਦੇ ਹੁੰਦੇ ਵੀ ਆਪਾਂ ਫੇਮਸ ਵਿਆਹ 'ਤੇ ਚੱਲੇ ਹਾਂ, ਫੇਮਸ ਵਿਆਹ 'ਤੇ ਚੱਲੇ ਹਾਂ। ਅਤੇ ਕਾਫੀ ਮੁੰਡਾ ਫੇਮਸ ਆ ਉਹ। ਅਤੇ ਹੋ ਸਕਦਾ ਜੇ ਹੋਰ ਵੀ ਆਏ ਹੋਣਗੇ ਕ੍ਰੀਏਟਰ ਤਾਂ ਚੰਗੀ ਗੱਲ ਆ, ਨਾ ਵੀ ਆਏ ਹੋਣਗੇ, ਆਪਾਂ ਵਾਅਦਾ ਨਹੀਂ ਕਰਦੇ ਵੀ ਹਾਂ ਹੋਰ ਬੜੇ ਕ੍ਰੀਏਟਰ ਆਉਣੇ ਨੇ ਅਤੇ ਉਹਨਾਂ ਦੇ ਨਾਲ ਤੁਹਾਨੂੰ ਮਿਲਾਵਾਂਗੇ। ਜੇ ਆਏ ਹੋਣਗੇ ਤਾਂ ਫਿਰ ਜ਼ਰੂਰ ਮਿਲਾਵਾਂਗੇ। ਅਤੇ ਆਪਾਂ ਨੂੰ ਉੱਦਾਂ ਵੈਸੇ ਪਤਾ ਤਾਂ ਨਹੀਂ ਆਉਣ ਜਾਂ ਨਾ ਆਉਣ, ਪਤਾ ਕੋਈ ਨਹੀਂ ਹੈ। ਅਤੇ ਆਪਾਂ ਨੂੰ ਇਨਵਾਈਟ ਕੀਤਾ ਹੈ ਬਾਈ ਨੇ ਅਤੇ ਆਪਾਂ ਤਾਂ ਜਾਵਾਂਗੇ। ਤੁਹਾਨੂੰ ਮੇਨ ਆ ਜਿਹੜੇ ਬਾਈ ਨੇ ਸਾਨੂੰ ਇਨਵਾਈਟ ਕੀਤਾ, ਉਹਦੇ ਨਾਲ ਜ਼ਰੂਰ ਮਿਲਾਵਾਂਗੇ ਤੁਹਾਨੂੰ, ਠੀਕ ਹੈ। ਅਤੇ ਉਹ ਫੇਮਸ ਆ ਕਾਫੀ, ਮਤਲਬ ਕਮੇਡੀ ਵੀਡੀਓ ਬਣਾਉਂਦਾ ਬਾਈ। ਅਤੇ ਸੋ ਆਪਾਂ ਰੌਲਾ ਨਹੀਂ ਪਾਉਂਦੇ, ਆਪਾਂ ਤੁਹਾਨੂੰ ਮਿਲਾਵਾਂਗੇ ਬਸ।